ਤਿਉਹਾਰਾਂ ਦੇ ਸੀਜ਼ਨ ਦੇ ਦੌਰਾਨ ONLINE ਖਰੀਦਦਾਰ ਜਿਹੜੇ ਕਿ Alert ਰਹਿਣ, ਕਿਉਂਕਿ ਫਰਾਡ ਯਾਨੀ ਧੋਖਾਧੜੀ ਦੇ ਮਾਮਲਿਆਂ ਦੇ ਵਿੱਚ ਵਾਧਾ ਦਰਜ ਕੀਤਾ ਜਾ ਰਿਹਾ ਹੈ। ਜਿਵੇਂ ਜਿਵੇਂ ਦੀਵਾਲੀ ਨੇੜੇ ਆ ਰਹੀ ਹੈ, ਸਾਈਬਰ ਅਪਰਾਧੀ ਵੀ ਤਿਉਹਾਰਾਂ ਦੀ ਭਾਵਨਾ ਦਾ ਫਾਇਦਾ ਉਠਾਉਂਦੇ ਹੋਏ ONLINE ਖਰੀਦਦਾਰਾਂ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਸਾਈਬਰ ਸੁਰੱਖਿਆ ਫਰਮ ਮੈਕਫੀ ਦੁਆਰਾ ਹਾਲ ਹੀ ਵਿੱਚ ਕੀਤੀ ਗਈ ਖੋਜ ਤੋਂ ਪਤਾ ਲੱਗਿਆ ਕਿ ਲਗਭਗ 3 ਵਿੱਚੋਂ 1 ਭਾਰਤੀ ਖਪਤਕਾਰ ਛੁੱਟੀਆਂ ਨਾਲ ਸੰਬੰਧਿਤ ਧੋਖਾਧੜੀ ਦਾ ਸ਼ਿਕਾਰ ਹੋਇਆ ਤੇ ਉਹਨਾਂ ਵਿੱਚੋਂ 37% ਨੇ ਵਿੱਤੀ ਨੁਕਸਾਨ ਦੀ ਰਿਪੋਰਟ ਕੀਤੀ ਹੈ। ਅਧਿਐਨ ਦੇ ਵਿੱਚ ਇਹ ਵੀ ਖੁਲਾਸਾ ਹੋਇਆ ਹੈ ਕਿ ਸਾਈਬਰ ਅਪਰਾਧੀ ONLINE ਖਰਚ ਵਿੱਚ ਵਾਧੇ ਦਾ ਫਾਇਦਾ ਉਠਾਉਣ ਦੇ ਲਈ ਵੱਖ-ਵੱਖ ਤਕਨੀਕਾਂ ਦੀ ਵਰਤੋਂ ਕਰਦੇ ਨੇ, ਜਿਵੇਂ ਕਿ ਡੀਪ ਫੇਕ ਸੈਲੀਬ੍ਰਿਟੀ ਐਂਡੋਰਸਮੈਂਟ, ਜਾਲੀ ਸੁਨੇਹੇ, ਜਾਲੀ ਈਮੇਲ ਅਤੇ ਵਨ ਟਾਈਮ ਪਾਸਵਰਡ ਯਾਨੀ OTP ਦੀ ਦੁਰਵਰਤੋਂ। ਮੈਕਫੀ ਦੇ ਸੀਨੀਅਰ ਡਾਇਰੈਕਟਰ ਪ੍ਰਤੀਮ ਮੁਖਰਜੀ ਦਾ ਕਹਿਣਾ ਹੈ ਕਿ ਜਦੋਂ ਤਿਉਹਾਰਾਂ ਦਾ ਸੀਜ਼ਨ ਖੁਸ਼ੀ ਦਾ ਸਮਾਂ ਹੁੰਦਾ ਹੈ, ਧੋਖਾਧੜੀ ਕਰਨ ਵਾਲੇ ਹੁਣ ਇਸ ਸਮੇਂ ਦੌਰਾਨ ਲੋਕਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਤਾਂ ਤੁਸੀਂ ਵੀ ਇਸ ਨਿਸ਼ਾਨੇ ਦਾ ਸ਼ਿਕਾਰ ਨਾ ਹੋ ਜਾਓ ਤਾਂ ਇਸ ਖਬਰ ਨੂੰ ਐਂਡ ਤੱਕ ਜ਼ਰੂਰ ਸੁਣਿਓ। ਬਦਲਦੀ ਟੈਕਨੋਲੋਜੀ ਅਤੇ AI ਆਧਾਰਿਤ ਧੋਖਾਧੜੀ ONLINE ਖਰੀਦਦਾਰਾਂ ਦੇ ਲਈ ਨਵੇਂ ਜੋਖਮ ਪੈਦਾ ਕਰਦੀ ਹੈ। ਭਾਰਤ ਦੇ ਵਿੱਚ ਲੋਕ ਹੁਣ ਈ-ਕਾਮਰਸ ਪਲੇਟਫਾਰਮਾਂ ਰਾਹੀਂ ਆਪਣੀ ਤਿਉਹਾਰਾਂ ਦੀ ਖਰੀਦਦਾਰੀ ਕਰਨ ਨੂੰ ਤਰਜੀਹ ਦੇ ਰਹੇ ਨੇ। 64% ਖਪਤਕਾਰ ਬਿਹਤਰ ਛੋਟਾਂ, ਸਹੂਲਤ, ਵਧੇਰੇ ਵਿਕਲਪਾਂ ਅਤੇ ਤੇਜ਼ ਡਿਲੀਵਰੀ ਵਰਗੇ ਕਾਰਕਾਂ ਕਾਰਨ ONLINE ਖਰੀਦਦਾਰੀ ਨੂੰ ਤਰਜੀਹ ਦਿੰਦੇ ਨੇ। ਇਸ ਤੋਂ ਇਲਾਵਾ 77% ਲੋਕ ਮੋਬਾਈਲ ਰਾਹੀਂ ਖਰੀਦਦਾਰੀ ਕਰਦੇ ਹਨ ਅਤੇ 25 ਤੋਂ 44 ਸਾਲ ਦੀ ਉਮਰ ਦੇ ਨੌਜਵਾਨ ਸਭ ਤੋਂ ਵੱਡੇ ਡਿਜੀਟਲ ਖਰੀਦਦਾਰੀ ਉਪਭੋਗਤਾ ਹਨ। ਇਸ ਵਾਧੇ ਦੇ ਨਾਲ ਖਰੀਦਦਾਰ ਵੀ ONLINE ਧੋਖਾਧੜੀ ਦਾ ਸਾਹਮਣਾ ਕਰ ਰਹੇ ਨੇ। ਲਗਭਗ 96% ਭਾਰਤੀ ਖਪਤਕਾਰ ONLINE ਧੋਖਾਧੜੀ ਬਾਰੇ ਗੰਭੀਰ ਚਿੰਤਾਵਾਂ ਪ੍ਰਗਟ ਕਰਦੇ ਨੇ ਅਤੇ 72% ਪਿਛਲੇ ਸਾਲ ਦੇ ਮੁਕਾਬਲੇ ਇਸ ਨਾਲ AI ਆਧਾਰਿਤ ਧੋਖਾਧੜੀ ਪ੍ਰਤੀ ਵਧੇਰੇ ਸੁਚੇਤ ਨੇ। 91% ਖਪਤਕਾਰਾਂ ਨੇ ਸ਼ੱਕੀ ਖਰੀਦਦਾਰੀ ਸੰਬੰਧਿਤ ਸੁਨੇਹੇ ਪ੍ਰਾਪਤ ਕਰਨ ਦੀ ਰਿਪੋਰਟ ਕੀਤੀ, ਜਿਸ ਵਿੱਚ ਨਕਲੀ ਗਿਫਟ ਕਾਰਡ, ਸੀਮਿਤ ਸਮੇਂ ਦੀਆਂ ਛੋਟਾਂ ਅਤੇ ਰਿਫੰਡ ਬਾਰੇ ਜਾਣਕਾਰੀ ਸ਼ਾਮਲ ਹੈ। ਤਾਂ ਔਸਤਨ ਇੱਕ ਭਾਰਤੀ ਰੋਜ਼ਾਨਾ 12 ਧੋਖਾਧੜੀ ਦੀਆਂ ਕੋਸ਼ਿਸ਼ਾਂ ਦਾ ਸਾਹਮਣਾ ਕਰਦਾ ਹੈ, ਜਿਸ ਦੇ ਵਿੱਚ ਟੈਕਸਟ ਸੁਨੇਹਿਆਂ, ਜਾਲੀ ਈਮੇਲਾਂ ਅਤੇ ਸੋਸ਼ਲ ਮੀਡੀਆ ਇਸ਼ਤਿਹਾਰਾਂ ਯਾਨੀ ਐਡਵਰਟੀਜ਼ਮੈਂਟਸ ਰਾਹੀਂ ਸ਼ਾਮਿਲ ਨੇ। ਤਾਂ ਸਭ ਤੋਂ ਵੱਡੇ ਖਤਰੇ ਸੈਲੀਬ੍ਰਿਟੀ ਐਂਡੋਰਸਮੈਂਟਾਂ ਅਤੇ ਜਾਲੀ ਈ-ਕਾਮਰਸ ਵੈਬਸਾਈਟਾਂ ਦੁਆਰਾ ਬਣਾਏ ਗਏ ਡੀਪ ਫੇਕ ਤੋਂ ਹਨ, ਜਿਸ ਨਾਲ ਅਸਲੀ ਅਤੇ ਨਕਲੀ ਵਿੱਚ ਫਰਕ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਧੋਖਾਧੜੀ ਦਾ ਪ੍ਰਭਾਵ ਵਿੱਤੀ ਨੁਕਸਾਨ ਤੋਂ ਪਰੇ ਹੈ। 91% ਪੀੜਤਾਂ ਨੇ ਗੁੱਸੇ, ਚਿੰਤਾ ਅਤੇ ਸ਼ਰਮਿੰਦਗੀ ਦੀਆਂ ਭਾਵਨਾਵਾਂ ਦੀ ਰਿਪੋਰਟ ਕੀਤੀ ਹੈ, ਜਦੋਂ ਕਿ 28% ਘੱਟ ਹੀ ਆਪਣੇ ਅਨੁਭਵ ਜਨਤਕ ਤੌਰ ਤੇ ਸਾਂਝੇ ਕਰਦੇ ਨੇ। ਤਾਂ ਜੇਕਰ ਤੁਸੀਂ ਵੀ ਕਿਸੇ ਵੀ ਧੋਖਾਧੜੀ ਨਾਲ ਪੀੜਿਤ ਹੋ ਤਾਂ ਸਾਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਵੀ ਦੱਸ ਸਕਦੇ ਹੋ ਜਾਂ ਫਿਰ ਡਾਇਰੈਕਟ ਤੁਸੀਂ ਸ਼ਿਕਾਇਤ ਕਰ ਸਕਦੇ ਹੋ। ਗਵਰਨਮੈਂਟ ਦੇ ਵੱਲੋਂ ONLINE ਪੋਰਟਲਸ ਜਿਹੜੇ ਕਿ ਬਣਾਏ ਗਏ ਨੇ ਜਨਤਾ ਦੀ ਸੇਵਾ ਦੇ ਲਈ, ਤਾਂ ਤੁਸੀਂ ਉੱਥੇ ਜਾ ਕੇ ਸ਼ਿਕਾਇਤ ਕਰ ਸਕਦੇ ਹੋ। ਤੇ ਕਿਸੇ ਵੀ ਜੇਕਰ ਤੁਸੀਂ ਖਰੀਦਦਾਰ ਕਰਦੇ ਹੋ ONLINE ਰਾਹੀਂ, ONLINE ਸੇਵਾ ਰਾਹੀਂ, ਤਾਂ ਤੁਸੀਂ ਉਹਨੂੰ ਡਬਲ ਚੈੱਕ ਇੱਕ ਵਾਰੀ ਜ਼ਰੂਰ ਕਰੋ।